ਪਰਮ ਸਤਿਕਾਰਯੋਗ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ ਡਾਕਟਰ ਰਾਮ ਸਿੰਘ ਢਿੱਲੋਂ। ਅੱਜ ਅਸੀਂ ਫਿਰ ਮੈਡੀਕਲ ਵਿਸ਼ੇ ਤੇ ਗੱਲ ਕਰ ਰਹੇ ਹਾਂ। ਅੱਜ ਦਾ ਵਿਸ਼ਾ ਹੈ ਕਿ ਸਰਦੀਆਂ ਦੇ ਵਿੱਚ ਸੈਰ ਆ ਜਿਹੜੀ ਸਵੇਰ ਦੀ, ਉਹ ਕਿਵੇਂ ਕਰੀਏ, ਕਿੱਥੇ ਕਰੀਏ ਤੇ ਕਿਉਂ ਕਰੀਏ, ਇਹ ਸਾਡਾ ਵਿਸ਼ਾ ਅੱਜ ਦਾ। ਤੇ ਸੈਰ ਕਰਨਾ ਇੱਕ ਤਰ੍ਹਾਂ ਨਾਲ ਜ਼ਰੂਰੀ ਮੰਨਿਆ ਗਿਆ ਹੈ। ਸਾਡੇ ਰਿਸ਼ੀਆਂ ਮੁਨੀਆਂ ਨੇ ਵੀ ਕਿਹਾ ਹੈ, ਪੈਗੰਬਰਾਂ ਨੇ ਵੀ ਕਿਹਾ ਹੈ ਕਿ ਜੋ ਯਾਤਰਾਵਾਂ ਨੇ, ਜੋ ਸੈਰਾਂ ਨੇ, ਤੇ ਘੱਟੋ ਘੱਟ ਸਵੇਰ ਦੀ ਸੈਰ ਨੂੰ ਤਾਂ ਬਹੁਤ ਅੱਛੀ ਮੰਨਿਆ ਗਿਆ, ਕਿਉਂਕਿ ਸਵੇਰੇ ਕੁਦਰਤ ਸ਼ਾਂਤ ਹੁੰਦੀ ਹੈ ਔਰ ਸਵੇਰੇ ਕੁਦਰਤ ਦਾ ਆਨੰਦ ਹੀ ਕੁਛ ਹੋਰ ਹੁੰਦਾ ਹੈ। ਖਾਸ ਕਰਕੇ ਨਦੀਆਂ ਨਹਿਰਾਂ ਦੇ ਕਿਨਾਰੇ ਜੋ ਸੈਰ ਕਰਦੇ ਨੇ, ਉਹ ਤਾਂ ਵੱਖਰਾ ਹੀ ਆਨੰਦ ਮਾਣਦੇ ਨੇ। ਤੇ ਸੈਰ ਕਰਨਾ ਇੱਕ ਵਧੀਆ ਆਦਤ ਹੈ। ਇਹ ਸਾਨੂੰ ਸਕੂਲਾਂ ਦੇ ਵਿੱਚ ਵੀ ਪੜ੍ਹਾਇਆ ਜਾਂਦਾ, ਬਚਪਨ ਤੋਂ ਹੀ ਸਾਨੂੰ ਸਿਖਾਇਆ ਜਾਂਦਾ ਕਿ ਸੈਰ ਕਰਨਾ ਇੱਕ ਬਹੁਤ ਵਧੀਆ ਆਦਤ ਹੈ ਔਰ ਸੱਚਮੁੱਚ ਹੈ ਵੀ ਗੱਲ ਇਹ। ਇਹਦੇ ਨਾਲ ਹੁੰਦਾ ਕੀ ਹੈ? ਤੁਹਾਡੇ ਵਿਚਾਰ ਪੋਜ਼ੀਟਿਵ ਹੁੰਦੇ ਨੇ, ਤੁਹਾਡੀ ਸਿਹਤ ਅੱਛੀ ਰਹਿੰਦੀ ਹੈ, ਤੁਹਾਡੀ ਬਾਡੀ ਨੂੰ ਆਕਸੀਜਨ ਮਿਲਦੀ ਹੈ ਔਰ ਤੁਹਾਡੇ ਸਰੀਰ ਤੇ ਫਰੈਸ਼ਨੈਸ ਰਹਿੰਦੀ ਹੈ ਸਾਰਾ ਦਿਨ। ਇਹ ਸੈਰ ਇੰਨੀ ਜ਼ਰੂਰੀ ਹੈ। ਪਰ ਦੋ ਤਿੰਨ ਗੱਲਾਂ ਖਾਸ ਨੋਟ ਕਰਨ ਵਾਲੀਆਂ ਨੇ। ਸੈਰ ਕਿੱਥੇ ਕੀਤੀ ਜਾਵੇ, ਕਿਉਂ ਕੀਤੀ ਜਾਵੇ ਤੇ ਕਿਵੇਂ ਕੀਤੀ ਜਾਵੇ, ਇਹ ਦੋ ਤਿੰਨ ਗੱਲਾਂ ਅੱਜ ਅਸੀਂ ਡਿਸਕਸ ਕਰਾਂਗੇ। ਪਹਿਲੀ ਤਾਂ ਗੱਲ ਇਹ ਹੈ ਕਿ ਸਾਨੂੰ ਸੜਕਾਂ ਤੇ ਸੈਰ ਨਹੀਂ ਕਰਨੀ ਚਾਹੀਦੀ, ਕਿਉਂਕਿ ਸੜਕਾਂ ਤੇ ਅੱਜ ਕੱਲ੍ਹ ਟ੍ਰੈਫਿਕ ਬੜੀ ਤੇਜ਼ ਹੈ ਤੇ ਸੜਕਾਂ ਤੇ ਵੈਸੇ ਵੀ ਪੋਲਿਊਸ਼ਨ ਹੁੰਦਾ ਹੈ ਤੇ ਉੱਥੇ ਧੂੰਏਂ ਦੇ ਵਿੱਚ ਜਿਹੜੀ ਕਾਰਬਨ ਮੋਨੋਆਕਸਾਈਡ ਹੈ, ਉਹ ਵੀ ਤਾਂ ਸਾਨੂੰ ਨੁਕਸਾਨ ਕਰਦੀ ਹੈ। ਤੇ ਇਸ ਕਰਕੇ ਸੜਕਾਂ ਤੇ ਸੈਰ ਕਰਨੀ ਬੜੀ ਖਤਰਨਾਕ ਹੈ ਦੋਸਤੋ। ਇਸ ਕਰਕੇ ਮੇਰੇ ਦੇਸ਼ ਵਾਸੀ ਨੇ ਜਿਹੜੇ, ਉਹ ਅੱਜ ਕੱਲ੍ਹ ਸੜਕਾਂ ਤੇ ਬੜੇ ਤੁਰੇ ਫਿਰਦੇ ਨੇ, ਇਹ ਕੋਈ ਅੱਛੀ ਗੱਲ ਨਹੀਂ ਗੀ। ਸੜਕਾਂ ਤੇ ਵੱਡੇ ਵੱਡੇ ਨੁਕਸਾਨ ਹੋਏ ਨੇ ਤੇ ਹੁੰਦੇ ਨੇ। ਤੇ ਜੇ ਤੁਹਾਨੂੰ ਕੋਈ ਪਾਰਕ ਮਿਲ ਜਵੇ, ਉੱਥੇ ਸੈਰ ਕਰੋ। ਜੇ ਤੁਹਾਨੂੰ ਕੋਈ ਸਟੇਡੀਅਮ ਮਿਲ ਜਵੇ, ਉੱਥੇ ਸੈਰ ਕਰੋ। ਜੇ ਹੋਰ ਨਹੀਂ ਕਿਤੇ ਘਰ ਦੇ ਵਿੱਚ ਸੈਰ ਕਰੋ। ਜੇ ਹੋਰ ਨਹੀਂ ਤਾਂ ਘਰ ਦੀ ਛੱਤ ਦੇ ਉੱਤੇ ਸੈਰ ਕਰ ਸਕਦੇ ਹੋ, ਗਲੀ ਦੇ ਵਿੱਚ ਸੈਰ ਕਰ ਸਕਦੇ ਹੋ। ਤੇ ਇਹ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ। ਖਾਸ ਕਰਕੇ ਉੱਥੇ ਜਿੱਥੇ ਟ੍ਰੈਫਿਕ ਹੈ, ਉੱਥੇ ਤੁਸੀਂ ਨਾ ਹੀ ਸੈਰ ਕਰੋ ਤਾਂ ਅੱਛੀ ਗੱਲ ਹੈਗੀ ਹੈ। ਉਹ ਇਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ। ਅੱਛਾ, ਤੁਰਨਾ ਇੱਕ ਜ਼ਰੂਰੀ ਕੰਮ ਹੈ ਸਾਡਾ, ਔਰ ਤੁਰਨ ਦੇ ਨਾਲ ਅਸੀਂ ਬਹੁਤ ਜ਼ਿੰਦਗੀ ਦੇ ਵਿੱਚ ਸਾਰੇ ਹੀ ਕੰਮ ਕਰਦੇ ਹਾਂ ਲਗਭਗ, ਪਰ ਅੱਤ ਦੀ ਸਰਦੀ ਦੇ ਵਿੱਚ ਜੋ ਸੈਰ ਆ ਜਿਹੜੀ, ਉਹ ਕਿਹਨਾਂ ਖਾਸ ਮਰੀਜ਼ਾਂ ਨੂੰ ਨਹੀਂ ਕਰਨੀ ਚਾਹੀਦੀ, ਬਾਹਰ ਨਹੀਂ ਜਾਣਾ ਚਾਹੀਦਾ ਮਰੀਜ਼ਾਂ ਨੂੰ। ਤੇ ਉਹ ਕਿਹੜੇ ਕਿਹੜੇ ਮਰੀਜ਼ ਨੇ ਜਿਨ੍ਹਾਂ ਨੂੰ ਬਾਹਰ ਨਹੀਂ ਜਾਣਾ ਚਾਹੀਦਾ? ਉਹਦੇ ਵਿੱਚ ਖਾਸ ਨੇ ਹਾਈਪਰਟੈਂਸ਼ਨ ਦੇ ਮਰੀਜ਼, ਜਿਨ੍ਹਾਂ ਨੂੰ ਹਾਈਪਰਟੈਂਸ਼ਨ ਹੈ, ਜਿਨ੍ਹਾਂ ਨੂੰ BP high low ਹੁੰਦਾ ਰਹਿੰਦਾ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਸਰਦੀ ਦੇ ਵਿੱਚ ਨਹੀਂ ਸੈਰ ਕਰਨੀ ਚਾਹੀਦੀ। ਔਰ ਜਿਨ੍ਹਾਂ ਨੇ ਸਟੰਟ ਵਗੈਰਾ ਪਵਾਏ ਹੋਏ ਨੇ, ਉਹਨਾਂ ਨੂੰ ਵੀ ਬਾਹਰ ਜਾ ਕੇ ਸਰਦੀਆਂ ਦੇ ਵਿੱਚ ਸੈਰ ਨਹੀਂ ਕਰਨੀ ਚਾਹੀਦੀ। ਖਾਸ ਕਰਕੇ ਦਸੰਬਰ ਤੇ ਜਨਵਰੀ ਦਾ ਮਹੀਨਾ ਜੋ 2 ਮਹੀਨੇ ਤਾਂ ਉਹਨਾਂ ਨੂੰ ਖਾਸ ਧਿਆਨ ਰੱਖਣਾ ਚਾਹੀਦਾ ਕਿ ਸਰਦੀਆਂ 'ਚ ਨਾ ਹੀ ਬਾਹਰ ਜਾਣ ਤਾਂ ਚੰਗੀ ਗੱਲ ਹੈ, ਕਿਉਂਕਿ ਅੱਤ ਦੀ ਸਰਦੀ ਦੇ ਵਿੱਚ ਜਦੋਂ ਬਾਹਰ ਜਾਂਦੇ ਨੇ ਤਾਂ ਇੱਕਦਮ ਬਾਡੀ ਟੈਂਪਰੇਚਰ ਲੋ ਹੁੰਦਾ ਤੇ ਉਹਨਾਂ ਦਾ ਬਲੱਡ ਸਰਕੂਲੇਸ਼ਨ ਵੀ ਲੋ ਹੋ ਸਕਦਾ ਤੇ ਉਹਦੇ ਨਾਲ ਬਲੱਡ ਕੋਐਗੂਲੈਂਟ, ਮਤਲਬ ਕਲੌਟਿੰਗ ਹੋ ਸਕਦੀ ਹੈ, ਉਹਦੇ 'ਚ ਬੁੱਥ ਬਣ ਸਕਦੇ ਨੇ, ਖੂਨ ਹੋਰ ਜ਼ਿਆਦਾ ਗਾੜ੍ਹਾ ਹੋ ਸਕਦਾ ਹੈ, ਉਹਦੇ ਨਾਲ ਵੀ ਇੱਕ ਪ੍ਰੋਬਲਮ ਕ੍ਰੀਏਟ ਹੋ ਸਕਦੀ ਹੈ। ਲਗਾਤਾਰ ਜਿਹੜੇ ਬੀਪੀ ਦੀ ਗੋਲੀ ਖਾਂਦੇ ਨੇ, ਉਹਨਾਂ ਨੂੰ ਵੀ ਸੈਰ ਬਹੁਤੀ ਸਰਦੀ 'ਚ ਬਾਹਰ ਜਾ ਕੇ ਨਹੀਂ ਕਰਨੀ ਚਾਹੀਦੀ, ਨਾ ਹੀ ਜਾਣ ਤਾਂ ਚੰਗੀ ਗੱਲ ਹੈ। ਉਹ ਘਰੇ ਹੀ ਸੈਰ ਕਰ ਲੈਣ ਔਰ ਨਿੱਘ ਦੇ ਵਿੱਚ ਸੈਰ ਕਰਨ ਦਾ ਹੋਰ ਅੱਛੀ ਗੱਲ ਹੈਗੀ ਹੈ। ਜਿਨ੍ਹਾਂ ਦਾ ਕੋਲੈਸਟਰੋਲ ਹਾਈ ਹੈ, 200 ਤੋਂ ਜ਼ਿਆਦਾ ਹੈ, ਕੋਲੈਸਟਰੋਲ ਹਾਈ ਵਾਲਿਆਂ ਨੂੰ ਵੀ ਸੈਰ ਬਹੁਤੀ ਸਰਦੀ ਵਿੱਚ ਨਹੀਂ ਕਰਨੀ ਚਾਹੀਦੀ। ਜਿਨ੍ਹਾਂ ਨੂੰ ਹਾਰਟ ਦੀ ਤਕਲੀਫ ਹੈ, ਸਾਹ ਦੀ ਤਕਲੀਫ ਹੈ, ਸ਼ੂਗਰ ਦੀ ਤਕਲੀਫ ਹੈ, ਕਿਸੇ ਕਿਸਮ ਦੀਆਂ ਤਕਲੀਫਾਂ ਨੇ, ਗਾਊਟ, ਆਰਥਰਾਈਟਸ, ਇਹ ਉਹ, ਇਹਨਾਂ ਲੋਕਾਂ ਨੂੰ, ਇਹਨਾਂ ਮਰੀਜ਼ਾਂ ਨੂੰ ਨਹੀਂ ਬਾਹਰ ਜਾ ਕੇ ਸੈਰ ਕਰਨੀ ਚਾਹੀਦੀ। ਇਹ ਤਾਂ ਖਾਸ ਹੀ ਧਿਆਨ ਰੱਖਣ, ਇਹ ਇੱਕ ਵਧੀਆ ਗੱਲ ਹੈ। ਹੁੰਦਾ ਇਹ ਹੈ ਕਿ ਜੇ ਇਹ ਮਰੀਜ਼ ਬਾਹਰ ਸੈਰ ਕਰਦੇ ਨੇ ਤਾਂ ਉਹਦੇ ਨਾਲ ਹਾਰਟ ਅਟੈਕ ਦੇ ਚਾਂਸਸ ਜ਼ਿਆਦਾ ਹੋ ਜਾਂਦੇ ਨੇ, ਕੰਜੈਸਟਿਵ ਹਾਰਟ ਫੇਲੂਅਰ ਹੁੰਦਾ ਜਾਂ ਫਿਰ ਹਾਰਟ ਅਰੈਸਟ ਹੋ ਸਕਦੀ ਹੈ ਤੇ ਹੋਰ ਹੋਰ ਕਈ ਪ੍ਰੋਬਲਮ ਕ੍ਰੀਏਟ ਹੋ ਸਕਦੀਆਂ ਨੇ ਹਾਰਟ ਦੀਆਂ। ਤੇ ਖੁੱਲ੍ਹੇ ਵਿੱਚ ਸੈਰ ਕਰਨਾ ਚੰਗੀ ਗੱਲ ਹੈ, ਪਰ ਅੱਤ ਦੀ ਸਰਦੀ ਦੇ ਵਿੱਚ ਬਾਹਰ ਜਾ ਕੇ ਸੈਰ ਕਰਨਾ ਇਹ ਚੰਗੀ ਗੱਲ ਨਹੀਂ। ਦਿਲ ਦਾ ਮਾਮਲਾ ਦੋਸਤੋ, ਦਿਲ ਲੱਗੀ ਨਹੀਂ ਹੈਗੀ, ਇਹਨੂੰ ਦਿਲ ਲੱਗੀ ਨਾ ਬਣਾਓ। ਜਦੋਂ ਤੁਸੀਂ ਅੱਤ ਦੀ ਸਰਦੀ ਦੇ ਵਿੱਚ ਵੀ ਇੱਕ ਤਰ੍ਹਾਂ ਨਾਲ ਜਨੂੰਨ ਦੇ ਵਿੱਚ ਜਾਂ ਜਿੱਦ ਦੇ ਵਿੱਚ ਜਾਂ ਇਹ ਕਹਿ ਕੇ ਮੈਂ ਨਾਗਾ ਨਹੀਂ ਪਾਉਣਾ, ਮੈਂ ਜ਼ਰੂਰ ਸੈਰ ਕਰਨੀ ਹੈ, ਮੈਂ ਜ਼ਰੂਰ ਹੀ ਸੈਰ ਕਰਾਂਗੀ ਜਾਂ ਕਰਾਂਗਾ, ਤੇ ਇਹ ਕੋਈ ਅੱਛੀ ਗੱਲ ਨਹੀਂ। ਬਹੁਤੀ ਸਰਦੀ 'ਚ ਮਿੱਤਰੋ ਬਾਹਰ ਨਾ ਜਾਓ ਤਾਂ ਅੱਛੀ ਗੱਲ ਹੈਗੀ ਹੈ। ਨਿੱਘ 'ਚ ਰਹੋ ਔਰ ਘਰ ਦੇ ਵਿੱਚ ਸੈਰ ਕਰ ਲਓ। ਇਹ 2 ਕੁ ਮਹੀਨੇ ਖਾਸ ਧਿਆਨ ਰੱਖੋ ਤੇ ਇਹ ਇਸ ਗੱਲ ਦਾ ਜਿਹੜੇ ਜਿਹੜੇ ਲੋਕ ਧਿਆਨ ਰੱਖਦੇ ਨੇ, ਉਹ ਮੈਂ ਖਾਸ ਦੇਖਿਆ ਕਿ ਅੱਛੇ ਰਹਿੰਦੇ ਨੇ। ਔਰ ਜਿਹੜੇ ਦੋਸਤ ਮਿੱਤਰ ਮੇਰੇ ਸਵੇਰ ਦੀਆਂ ਸੈਰਾਂ ਤੇ ਨਿਕਲੇ ਸੀਗੇ, ਉਹ ਅੱਜ ਤੱਕ ਵਾਪਸ ਨਹੀਂ ਆਏ। ਕਈ ਵਾਰੀ ਹਾਰਟ ਅਟੈਕਸ ਹੋ ਗਏ ਨੇ, ਮੈਨੂੰ ਯਾਦ ਹੈ ਬਹੁਤ ਸਾਰੇ ਮਰੀਜ਼ਾਂ ਦਾ। ਤੇ ਇਹ ਬੜੇ ਦੁੱਖ ਦੀ ਗੱਲ ਹੁੰਦੀ ਹੈ ਕਿ ਉਹ ਉਹਨਾਂ ਦੀ ਛੋਟੀ ਜਿਹੀ ਅਣਗਹਿਲੀ ਇਹ ਗੜਬੜ ਕਰ ਦਿੰਦੀ ਹੈ। ਇਸ ਕਰਕੇ ਇਹ ਛੋਟੀ ਅਣਗਹਿਲੀ ਨਾ ਕਰੋ ਤਾਂ ਬਹੁਤ ਅੱਛੀ ਗੱਲ ਹੈ। ਸਰਦੀਆਂ, ਅੱਤ ਦੀ ਸਰਦੀ ਤੋਂ ਜਿਹੜੇ ਹਾਰਟ ਦੇ ਮਰੀਜ਼ ਨੇ, ਹਾਈਪਰਟੈਂਸ਼ਨ ਦੇ ਮਰੀਜ਼ ਨੇ, ਸਟੰਟ ਦੇ ਮਰੀਜ਼ ਨੇ, ਲਗਾਤਾਰ ਬੀਪੀ ਦੀ ਗੋਲੀ ਖਾਣ ਵਾਲੇ ਮਰੀਜ਼ ਨੇ, ਕੋਲੈਸਟਰੋਲ ਹਾਈ ਦੇ ਮਰੀਜ਼ ਨੇ, ਉਹਨਾਂ ਨੂੰ ਇਹੋ ਜਿਹੀਆਂ ਸੈਰਾਂ ਤੋਂ ਬਚਣਾ ਚਾਹੀਦਾ ਹੈ। ਤੇ ਇਸ ਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਜੇ ਫਿਰ ਵੀ ਤੁਸੀਂ ਕਿਸੇ ਕਿਸਮ ਦੀ ਮੈਥੋਂ ਰਾਏ ਲੈਣੀ ਚਾਹੁੰਦੇ ਹੋ ਜਾਂ ਸਲਾਹ ਬਣਾਉਣੀ ਚਾਹੁੰਦੇ ਹੋ, you are most welcome. ਔਰ ਮੇਰਾ ਫੋਨ ਨੰਬਰ ਹੈ 9876206332, 9876206332। ਮੇਰਾ ਚੈਨਲ ਆ PUNJAB MEDIA TV13। ਔਰ ਇਸ ਤਰ੍ਹਾਂ ਦੇ ਬਲੌਗ ਮੈਂ ਲਗਾਤਾਰ ਸਰਦੀਆਂ ਦੇ ਵਿੱਚ ਅਪ ਟੂ ਮਾਰਚ ਲਗਾਤਾਰ ਪਾਉਂਦੇ ਰਵਾਂਗੇ। ਔਰ ਜੇ ਤੁਸੀਂ ਸਬਸਕ੍ਰਾਈਬ ਕਰੋ ਤਾਂ ਤੁਹਾਡੀ ਬਹੁਤ ਮਿਹਰਬਾਨੀ ਹੋਏਗੀ ਔਰ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਮੇਰੇ ਦੋਸਤ ਸੜਕਾਂ ਤੇ ਸੈਰਾਂ ਨਾ ਕਰਨ ਔਰ ਮੇਰੇ ਦੋਸਤ ਕੋਸ਼ਿਸ਼ ਕਰਨ ਵੀ ਬਹੁਤੀ ਸਰਦੀ ਤੋਂ ਬਚਣ ਔਰ ਮੇਰੇ ਦੋਸਤ ਕੋਸ਼ਿਸ਼ ਕਰਨ ਕਿ ਪਾਰਕਾਂ ਜਾਂ ਸਟੇਡੀਅਮ ਵਗੈਰਾ 'ਚ ਸੈਰ ਕਰਨ ਤੇ ਹੋਰ ਬਸ ਨਾ ਜਾਣ ਇੱਧਰ ਉੱਧਰ। ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ, thank you, ਮਿਹਰਬਾਨੀ।